ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ punjab ਭਾਜਪਾ ਦੇ ਮਹਾਮੰਤਰੀ ਅਨਿਲ ਸਿੰਘ ਦੀ ਪੂਜਨੀਕ ਮਾਤਾ ਸਵਰਨ ਸਰੀਨ ਦੇ ਲਈ ਅੰਤਿਮ ਅਰਦਾਸ ਤੇ ਪਹੁੰਚੇ ਭਾਜਪਾ ਦੇ senior leader ਹਰਜੀਤ ਗਰੇਵਾਲ। ਕਿਸ ਕਿਸ ਅੱਜ ਪੂਜਨੀਕ ਮਾਤਾ ਭਾਜਪਾ ਦੇ ਸਰੀਨ ਸਾਹਿਬ ਦੀ ਪੂਜਨੀਕ ਮਾਤਾ ਦਾ ਅੱਜ ਅੰਤਿਮ ਅਰਦਾਸ ਕਿਸ ਦੇ ਕਿਦਾਂ ਸੰਸਕਾਰ ਸੀਗਾ ਬਾਬਾ?
ਜ਼ਿਆਦਾ ਗਰਮ ਇੰਟਰਵਿਊ ਨਹੀਂ।
ਸ੍ਰੀ ਸਰੀਨ ਸਾਹਿਬ ਨਾਲ ਮੇਰਾ ਰਿਸ਼ਤਾ ਪਿਛਲੇ ਚਾਲੀ ਸਾਲ ਤੋਂ ਆ ਪਰਿਵਾਰ ਨਾਲ, ਸਾਡੇ ਪਰਿਵਾਰਕ ਸੰਬੰਧ ਬਣ ਜਾਂਦੇ ਆ ਤੇ ਮੇਰਾ ਖਿਆਲ ਆ ਵੀ ਅੱਜ ਪਰਿਵਾਰ ਦੇ ਨਾਲ ਮੈਂ ਦੁੱਖ ਸਾਂਝਾ ਕਰਨ ਆਇਆ ਸੀ ਤੇ ਉਹ ਆ ਕੇ ਇਹ ਦੁੱਖ ਨੂੰ ਵੰਡਾਉਣ ਨਾਲ ਨਾ ਘੱਟ ਜਾਂਦਾ। ਤੇ ਮੈਂ ਤਾਂ ਜਿਹੜੇ ਜਿਹੜੇ ਦੁੱਖ ਸਾਂਝਾ ਕਰਨ ਆਏ ਆ, ਮੈਂ ਪਰਿਵਾਰ ਦਾ ਇੱਕ ਮੈਂਬਰ ਹੀ ਆ, ਮੈਂ ਉਹਨਾਂ ਦੇ ਵੀ ਚਰਨਾਂ 'ਚ ਨਮਨ ਕਰਦਾ ਕਿ ਦੁੱਖ ਵੰਡਾਉਣ ਆਏ ਆ। ਔਰ ਪਰਿਵਾਰ ਇਸੇ ਤਰ੍ਹਾਂ ਸਾਡੀ ਪਾਰਟੀ 'ਚ ਵੀ ਆ, ਸਮਾਜ ਦੀ ਸੇਵਾ ਵੀ ਕਰ ਰਿਹਾ, ਉਸ 'ਚ ਲੱਗਿਆ ਰਿਹਾ, ਇਹਦੀ ਕਾਮਨਾ ਕਰਦਾ।
ਇਹ ਸਭ ਕਿਸ ਤਰ੍ਹਾਂ ਦੇਖਦੇ ਹੋ, ਹਜੇ ਵੀ ਹਰਿਆਣਾ 'ਚ ਇਲੈਕਸ਼ਨ ਚੱਲ ਰਹੇ ਸੀ, ਉਸ ਦੌਰਾਨ ਵੀ ਸਰੀਨ ਸਾਹਿਬ ਨੇ ਆਪਣੀ ਉੱਥੇ ਜ਼ਿੰਮੇਵਾਰੀ ਨਿਭਾਈ ਹੈ, ਤਾਂ ਉਸ ਦੇ ਬਾਵਜੂਦ ਉਹਨਾਂ ਦੀ ਮਦਰ ਬਿਮਾਰ ਸੀ।
ਤਾਂ ਬਹੁਤ ਅੱਛਾ ਕੀਤਾ, ਸਮਰਪਿਤ ਕਾਰਜਕਰਤਾ ਨੇ, ਬਿਨਾਂ ਕੁਛ ਲੈਣ ਦੇਣ ਤੋਂ ਪਾਰਟੀ ਦਾ ਕੰਮ ਕਰਦੇ ਆ, ਬਿਨਾਂ ਸਵਾਰਥ ਤੋਂ। ਨਿਰਸਵਾਰਥ ਸੇਵਾ ਬਹੁਤ ਘੱਟ ਲੋਕ ਕਰਦੇ।
ਦੇਖੋ, ਇੱਕ ਤਾਂ ਸਿਆਸੀ ਸਵਾਲ ਬਿਹਾਰ ਦਾ ਮੌਕਾ ਨਹੀਂ, ਲੇਕਿਨ ਫਿਰ ਵੀ ਹੁੱਡਾ ਸਾਹਿਬ ਕਹਿੰਦੇ ਆ ਵੀ ਭਾਜਪਾ ਕੁਮਾਰੀ ਸ਼ੈਲਜਾ ਨੂੰ ਭਰਮ 'ਚ ਫੈਲਾ ਰਹੀ ਹੈ ਤੇ ਉਹਨੂੰ ਆਪਣੇ 'ਚ ਪਾਰਟੀ 'ਚ ਸ਼ਾਮਲ ਕਰਨਾ ਚਾਹੁੰਦੀ ਹੈ, ਜਦਕਿ ਸ਼ੈਲਜਾ ਕਹਿੰਦੀ ਬਿਲਕੁਲ ਨਹੀਂ।
ਹੁੱਡਾ ਸਾਹਿਬ ਅਪਸ਼ਬਦ ਕਹਿ ਰਹੇ ਆ ਉਹਨਾਂ ਨੂੰ, ਉਹ ਦਲਿਤ ਦੀ ਬੇਟੀ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਜੇ ਉਹਨਾਂ ਨੇ ਉੱਥੇ ਰਹਿਣਾ ਉੱਥੇ ਰਹਿਣ, ਇੱਥੇ ਸਾਡੇ ਨਾਲ ਆਉਣਾ ਸਾਡੇ ਨਾਲ ਆ ਜਾਣ।
ਸੋ ਇਹ ਸਨ ਭਾਜਪਾ ਦੇ senior leader Harjit Singh Grewal. ਦੱਸਦੀ ਕਿ ਵਿਸ਼ੇਸ਼ ਤੌਰ ਤੇ ਅੱਜ ਭਾਜਪਾ ਦੇ ਮਹਾਮੰਤਰੀ ਅਨਿਲ ਸਿੰਘ ਦੀ ਪੂਜਨੀਕ ਮਾਤਾ ਦੇ ਅੱਜ ਅੰਤਿਮ ਅਰਦਾਸ ਤੇ ਲੁਧਿਆਣਾ ਵਿਸ਼ੇਸ਼ ਤੌਰ ਤੇ ਪਧਾਰੇ, ਤਾਂ ਖਾਸ ਕਰਕੇ ਹੁੱਡਾ ਵਾਸਤੇ ਇੱਕ ਠੋਕਵਾਂ ਜਵਾਬ ਦਿੱਤਾ ਜਿਹਨਾਂ ਨੇ ਕੁਮਾਰੀ ਸ਼ੈਲਜਾ ਵਾਸਤੇ ਵੀ, ਕਿਉਂਕਿ ਸ਼ੈਲਜਾ ਦੀ ਮਨ ਮਰਜ਼ੀ ਉਹ ਜਿਸ ਮਰਜ਼ੀ ਪਾਰਟੀ ਜਾ ਸਕਦੀ, ਲੇਕਿਨ ਕਿਤੇ ਨਾ ਕਿਤੇ ਆ ਕੇ ਹੁੱਡਾ ਵੱਲੋਂ ਜਿਹੜਾ ਅਪਸ਼ਬਦ ਬੋਲਣ ਤੇ ਉੱਪਰ ਕੁਮਾਰੀ ਸ਼ੈਲਜਾ ਦਾ ਕਾਫੀ ਪ੍ਰਚਾਰ ਨਹੀਂ ਕੀਤਾ ਗਿਆ। ਲੇਕਿਨ ਅੱਜ ਵੀ ਕੁਮਾਰੀ ਸ਼ੈਲਜਾ ਨੇ ਗੱਲ ਕੀਤੀ ਹੈ ਵੀ ਉਹ ਭਾਜਪਾ ਦੇ ਭਰਮ ਵਿੱਚ ਨਹੀਂ ਫਸੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ punjab ਭਾਜਪਾ ਦੇ ਮਹਾਮੰਤਰੀ ਅਨਿਲ ਸਿੰਘ ਦੀ ਪੂਜਨੀਕ ਮਾਤਾ ਸਵਰਨ ਸਰੀਨ ਦੇ ਲਈ ਅੰਤਿਮ ਅਰਦਾਸ ਤੇ ਪਹੁੰਚੇ ਭਾਜਪਾ ਦੇ senior leader ਹਰਜੀਤ ਗਰੇਵਾਲ। ਕਿਸ ਕਿਸ ਅੱਜ ਪੂਜਨੀਕ ਮਾਤਾ ਭਾਜਪਾ ਦੇ ਸਰੀਨ ਸਾਹਿਬ ਦੀ ਪੂਜਨੀਕ ਮਾਤਾ ਦਾ ਅੱਜ ਅੰਤਿਮ ਅਰਦਾਸ ਕਿਸ ਦੇ ਕਿਦਾਂ ਸੰਸਕਾਰ ਸੀਗਾ ਬਾਬਾ? ਜ਼ਿਆਦਾ ਗਰਮ ਇੰਟਰਵਿਊ ਨਹੀਂ।
ਸ੍ਰੀ ਸਰੀਨ ਸਾਹਿਬ ਨਾਲ ਮੇਰਾ ਰਿਸ਼ਤਾ ਪਿਛਲੇ ਚਾਲੀ ਸਾਲ ਤੋਂ ਆ ਪਰਿਵਾਰ ਨਾਲ, ਸਾਡੇ ਪਰਿਵਾਰਕ ਸੰਬੰਧ ਬਣ ਜਾਂਦੇ ਆ ਤੇ ਮੇਰਾ ਖਿਆਲ ਆ ਵੀ ਅੱਜ ਪਰਿਵਾਰ ਦੇ ਨਾਲ ਮੈਂ ਦੁੱਖ ਸਾਂਝਾ ਕਰਨ ਆਇਆ ਸੀ ਤੇ ਉਹ ਆ ਕੇ ਇਹ ਦੁੱਖ ਨੂੰ ਵੰਡਾਉਣ ਨਾਲ ਨਾ ਘੱਟ ਜਾਂਦਾ। ਤੇ ਮੈਂ ਤਾਂ ਜਿਹੜੇ ਜਿਹੜੇ ਦੁੱਖ ਸਾਂਝਾ ਕਰਨ ਆਏ ਆ, ਮੈਂ ਪਰਿਵਾਰ ਦਾ ਇੱਕ ਮੈਂਬਰ ਹੀ ਆ, ਮੈਂ ਉਹਨਾਂ ਦੇ ਵੀ ਚਰਨਾਂ 'ਚ ਨਮਨ ਕਰਦਾ ਕਿ ਦੁੱਖ ਵੰਡਾਉਣ ਆਏ ਆ। ਔਰ ਪਰਿਵਾਰ ਇਸੇ ਤਰ੍ਹਾਂ ਸਾਡੀ ਪਾਰਟੀ 'ਚ ਵੀ ਆ, ਸਮਾਜ ਦੀ ਸੇਵਾ ਵੀ ਕਰ ਰਿਹਾ, ਉਸ 'ਚ ਲੱਗਿਆ ਰਿਹਾ, ਇਹਦੀ ਕਾਮਨਾ ਕਰਦਾ।
ਇਹ ਸਭ ਕਿਸ ਤਰ੍ਹਾਂ ਦੇਖਦੇ ਹੋ, ਹਜੇ ਵੀ ਹਰਿਆਣਾ 'ਚ ਇਲੈਕਸ਼ਨ ਚੱਲ ਰਹੇ ਸੀ, ਉਸ ਦੌਰਾਨ ਵੀ ਸਰੀਨ ਸਾਹਿਬ ਨੇ ਆਪਣੀ ਉੱਥੇ ਜ਼ਿੰਮੇਵਾਰੀ ਨਿਭਾਈ ਹੈ, ਤਾਂ ਉਸ ਦੇ ਬਾਵਜੂਦ ਉਹਨਾਂ ਦੀ ਮਦਰ ਬਿਮਾਰ ਸੀ।
ਤਾਂ ਬਹੁਤ ਅੱਛਾ ਕੀਤਾ, ਸਮਰਪਿਤ ਕਾਰਜਕਰਤਾ ਨੇ, ਬਿਨਾਂ ਕੁਛ ਲੈਣ ਦੇਣ ਤੋਂ ਪਾਰਟੀ ਦਾ ਕੰਮ ਕਰਦੇ ਆ, ਬਿਨਾਂ ਸਵਾਰਥ ਤੋਂ। ਨਿਰਸਵਾਰਥ ਸੇਵਾ ਬਹੁਤ ਘੱਟ ਲੋਕ ਕਰਦੇ।
ਦੇਖੋ, ਇੱਕ ਤਾਂ ਸਿਆਸੀ ਸਵਾਲ ਬਿਹਾਰ ਦਾ ਮੌਕਾ ਨਹੀਂ, ਲੇਕਿਨ ਫਿਰ ਵੀ ਹੁੱਡਾ ਸਾਹਿਬ ਕਹਿੰਦੇ ਆ ਵੀ ਭਾਜਪਾ ਕੁਮਾਰੀ ਸ਼ੈਲਜਾ ਨੂੰ ਭਰਮ 'ਚ ਫੈਲਾ ਰਹੀ ਹੈ ਤੇ ਉਹਨੂੰ ਆਪਣੀ ਜਗ੍ਹਾ ਪਾਰਟੀ ਸ਼ਾਮਲ ਕਰਨਾ ਚਾਹੁੰਦੀ ਹੈ, ਜਦਕਿ ਸ਼ੈਲਜਾ ਕਹਿੰਦੀ ਬਿਲਕੁਲ ਨਹੀਂ।
ਹੁੱਡਾ ਸਾਹਿਬ ਅਪਸ਼ਬਦ ਕਹਿ ਰਹੇ ਆ ਉਹਨਾਂ ਨੂੰ, ਉਹ ਦਲਿਤ ਦੀ ਬੇਟੀ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਜੇ ਉਹਨਾਂ ਨੇ ਉੱਥੇ ਰਹਿਣਾ ਉੱਥੇ ਰਹਿਣ, ਇੱਥੇ ਸਾਡੇ ਨਾਲ ਆਉਣਾ ਸਾਡੇ ਨਾਲ ਆ ਜਾਣ।
ਸੋ ਇਹ ਸਨ ਭਾਜਪਾ ਦੇ senior leader Harjit Singh Grewal. ਦੱਸਦੀ ਕਿ ਵਿਸ਼ੇਸ਼ ਤੌਰ ਤੇ ਅੱਜ ਭਾਜਪਾ ਦੇ ਮਹਾਮੰਤਰੀ Anil Sarin ਦੀ ਪੂਜਨੀਕ ਮਾਤਾ ਦੇ ਅੱਜ ਅੰਤਿਮ ਅਰਦਾਸ ਤੇ ਲੁਧਿਆਣਾ ਵਿਸ਼ੇਸ਼ ਤੌਰ ਤੇ ਪਧਾਰੇ, ਤਾਂ ਖਾਸ ਕਰਕੇ ਹੁੱਡਾ ਵਾਸਤੇ ਇੱਕ ਠੋਕਵਾਂ ਜਵਾਬ ਦਿੱਤਾ ਜਿਹਨਾਂ ਨੇ ਕੁਮਾਰੀ ਸ਼ੈਲਜਾ ਵਾਸਤੇ ਵੀ, ਕਿਉਂਕਿ ਸ਼ੈਲਜਾ ਦੀ ਮਨ ਮਰਜ਼ੀ ਉਹ ਜਿਸ ਮਰਜ਼ੀ ਪਾਰਟੀ ਜਾ ਸਕਦੀ, ਲੇਕਿਨ ਕਿਤੇ ਨਾ ਕਿਤੇ ਆ ਕੇ ਹੁੱਡਾ ਵੱਲੋਂ ਜਿਹੜਾ ਅਪਸ਼ਬਦ ਬੋਲਣ ਤੇ ਉੱਪਰ ਕੁਮਾਰੀ ਸ਼ੈਲਜਾ ਦਾ ਕਾਫੀ ਪ੍ਰਚਾਰ ਨਹੀਂ ਕੀਤਾ ਗਿਆ। ਲੇਕਿਨ ਅੱਜ ਵੀ ਕੁਮਾਰੀ ਸ਼ੈਲਜਾ ਨੇ ਗੱਲ ਕੀਤੀ ਹੈ ਵੀ ਉਹ ਭਾਜਪਾ ਦੇ ਭਰਮ ਵਿੱਚ ਨਹੀਂ ਫਸੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।